ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਭਾਈ ਜੇਠਾ ਜੀ ਸ਼ਹੀਦ, ਜਿਨ੍ਹਾਂ ਨੇ ਚੌਥੇ, ਪੰਜਵੇਂ ਅਤੇ ਛੇਵੇਂ ਸਤਿਗੁਰਾਂ ਦੀ ਅੜਦਿਲ ਵਿੱਚ ਰਹਿ ਕੇ ਆਪਣਾ ਸਾਰਾ ਜੀਵਨ ਬਤੀਤ ਕਰਕੇ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਦਾ ਜਨਮ ਦਿਹਾੜਾ 11 ਜੇਠ ਨੂੰ ਉਹਨਾਂ ਦੇ ਜਨਮ ਨਗਰ ਪਿੰਡ ਸਿੱਧਵਾਂ, ਜ਼ਿਲ੍ਹਾ ਤਰਨਤਾਰਨ ਵਿਖੇ ਮਨਾਇਆ ਜਾ ਰਿਹਾ ਹੈ ਜੀ। ਸਾਰੀ ਸੰਗਤ ਨੂੰ ਜਥੇ ਵੱਲੋਂ ਲੱਖ ਲੱਖ ਵਧਾਈਆਂ ਇਹ ਇਸ ਤਰ੍ਹਾਂ ਦਿੱਤੀਆਂ ਜਾ ਰਹੀਆਂ ਨੇ ਜੀ।
ਪਿੰਡ ਸਿੱਧਵਾਂ ਵਿੱਚ ਬਾਬਲ ਵੇਹੜੇ ਵੱਜੀ ਆਣ ਕਿਲਕਾਰੀ ਐ, ਰੱਬੀ ਰਹਿਮਤ ਹੋ ਗਈ ਆ ਜੀ, ਅੰਮੜੀ ਦੀ ਗੋਤ ਸ਼ਿੰਗਾਰੀ ਐ।
11 ਜੇਠ ਨੂੰ ਜੇਠਾ ਜੀ ਨੇ ਆ ਲਈਆਂ ਅੰਗੜਾਈਆਂ ਜੀ, ਬਾਬਾ ਜੀ ਦੇ ਜਨਮ ਦਿਵਸ ਦੀਆਂ ਸਭ ਨੂੰ ਹੋਣ ਵਧਾਈਆਂ ਜੀ।
ਓ ਪਰੀਆਂ ਨੇ ਮੰਗਲ ਗਾਏ ਨੇ, ਪਰੀਆਂ ਨੇ ਮੰਗਲ ਗਾਏ ਨੇ, ਸੂਰਜ ਨੇ ਸੀਸ ਨਿਵਾਇਆ ਏ। ਅੰਬਰਾਂ ਦਾ ਚੰਨ ਮੁਖ ਤੱਕਣ ਲਈ ਧਰਤੀ ਉੱਤੇ ਆਇਆ ਏ।
ਫੁੱਲਾਂ ਦਾ ਖਿੜ ਗੁਲਦਸਤਾ ਗਿਆ, ਸਭ ਪਾਸੇ ਮਹਿਕਾਂ ਆਈਆਂ ਜੀ। ਬਾਬਾ ਜੀ ਦੇ ਜਨਮ ਦਿਵਸ ਦੀਆਂ ਸਭ ਨੂੰ ਹੋਣ ਵਧਾਈਆਂ ਜੀ।
ਦੇਵਤਿਆਂ ਨੇ ਅਰਸ਼ਾਂ ਵਿੱਚੋਂ ਆ ਕੇ ਫੁੱਲ ਬਰਸਾਏ ਨੇ, ਉਸ ਬਾਲਕ ਦੇ ਦਰਸ਼ਨ ਕਰਕੇ ਖੁਸ਼ੀਆਂ ਦੇ ਘਰ ਆਏ ਨੇ।
ਬਾਲਕ ਭਗਤੀ ਵਾਲਾ ਆਇਆ, ਜਗ ਹੋਈਆਂ ਰੁਸ਼ਨਾਈਆਂ ਜੀ। ਬਾਬਾ ਜੀ ਦੇ ਜਨਮ ਦਿਵਸ ਦੀਆਂ ਸਭ ਨੂੰ ਹੋਣ ਵਧਾਈਆਂ ਜੀ।
ਓ ਭਾਗ ਜਾਗ ਪਏ ਪਿੰਡ ਸਿੱਧਵਾਂ ਦੇ, ਭਾਗ ਜਾਗ ਪਏ ਪਿੰਡ ਸਿੱਧਵਾਂ ਦੇ, ਇੱਕ ਯੋਧਾ ਸੂਰਮਾ ਆਇਆ ਏ। ਜੋ ਵੀ ਦਰਸ਼ਨ ਕਰਦੇ ਆ ਕੇ ਸਭਨਾਂ ਦੇ ਮਨ ਭਾਇਆ ਏ।
ਮਸਤਕ ਤੱਕਿਆ ਸਭ ਤੋਂ ਪਹਿਲਾਂ ਭਾਗਾਂ ਵਾਲੀਆਂ ਦਾਈਆਂ ਜੀ। ਬਾਬਾ ਜੀ ਦੇ ਜਨਮ ਦਿਵਸ ਦੀਆਂ ਸਭ ਨੂੰ ਹੋਣ ਵਧਾਈਆਂ ਜੀ।
ਅੱਜ ਪਿਆਰੇ ਮਾਪਿਆਂ ਰੱਬ ਦਾ ਲੱਖ ਲੱਖ ਸ਼ੁਕਰ ਮਨਾਇਆ ਏ। ਭਗਤੀ ਕੀਤੀ ਤਾਂ ਹੀ ਭਗਤੀ ਵਾਲਾ ਬਾਲਕ ਆਇਆ ਏ।
ਜੋ ਹੋ ਜਾਂਦੇ ਸੱਚੇ ਰੱਬ ਦੇ, ਉਹ ਦੇਵੇ ਵਡਿਆਈਆਂ ਜੀ। ਬਾਬਾ ਜੀ ਦੇ ਜਨਮ ਦਿਵਸ ਦੀਆਂ ਸਭ ਨੂੰ ਹੋਣ ਵਧਾਈਆਂ ਜੀ।
ਉਹ ਜੁਗਾਂ ਜੁਗਾਂ ਤੱਕ ਅਮਰ ਰਹੂਗਾ, ਜੁਗਾਂ ਜੁਗਾਂ ਤੱਕ ਅਮਰ ਰਹੂਗਾ, ਬਾਬਾ ਜੀ ਨਾਮ ਕਮਾਇਆ ਏ। ਮਰਗਿੰਦਪੁਰੀ ਤੇ ਸਿੱਧੂਆਂ ਦੇ ਬਲਜੀਤ ਸਿੰਘ ਫੁਰਮਾਇਆ ਏ।
11 ਜੇਠ ਵਾਲੇ ਦਿਨ ਸਭ ਨੇ ਖੁਸ਼ੀਆਂ ਰਲ ਮਨਾਈਆਂ ਜੀ। ਬਾਬਾ ਜੀ ਦੇ ਜਨਮ ਦਿਵਸ ਦੀਆਂ ਸਭ ਨੂੰ ਹੋਣ ਵਧਾਈਆਂ ਜੀ।
ਬਾਬਾ ਜੀ ਦੇ ਜਨਮ ਦਿਵਸ ਦੀਆਂ
ਸਭ ਨੂੰ ਹੋਣ ਵਧਾਈਆਂ ਜੀ। ਹਾਂ, ਸਭ ਨੂੰ ਹੋਣ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।